ਇਹ ਤੇ ਹਰ ਪਿੰਡ 'ਚ ਇੱਕ ਅੱਧਾ ਗੈਂਗਸਟਰ ਬੈਠਾ। ਤੇ ਜੇ ਇਸ ਤਰ੍ਹਾਂ ਹੀ ਐਮਐਲਏ ਇਲੈਕਟ ਹੋਣ ਲੱਗ ਪਏ ਜਿਹੋ ਜਿਹੇ ਅਕਾਲੀ ਦਲ ਨੇ ਲੈ ਆਂਦੇ ਨੇ, ਤੇ ਫਿਰ ਤੇ ਪੱਟੀ, ਖਡੂਰ ਸਾਹਿਬ, ਆਲੇ ਦੁਆਲੇ ਸਾਰੇ ਆ ਥੋੜੇ ਬੈਠੇ ਨੇ। ਕਿਸੇ ਨੇ ਭੂਆ ਖੜੀ ਕਰ ਦੇਣੀ, ਕਿਸੇ ਨੇ ਮਾਸੀ ਖੜੀ ਕਰ ਦੇਣੀ ਹੈ, ਤੇ ਫਿਰ ਸਾਰਾ ਹਾਊਸ ਹੀ ਇਹਨਾਂ ਦਾ ਹੋ ਜਾਣਾ। ਫਿਰ ਤਾਂ ਬੁਲਟ ਪ੍ਰੂਫ ਹਾਊਸ ਬਣਾਉਣਾ ਪੈਣਾ ਤੁਹਾਨੂੰ, ਬੁਲਟ ਪ੍ਰੂਫ। ਉਹ ਜਿਹੜੇ ਸ਼ੀਸ਼ੇ ਲੱਗੇ ਹੁੰਦੇ ਨਾ ਸਪੀਕਰ ਨੂੰ ਵੀ ਵਿਚਾਰੇ ਨੂੰ ਬੁਲਟ ਪ੍ਰੂਫ ਜੈਕਟ ਪਾ ਕੇ ਤੇ ਬੁਲਟ ਪ੍ਰੂਫ ਸ਼ੀਸ਼ੇ 'ਚ ਬਹਾਉਣਾ ਪੈਣਾ। ਇਹ ਮੈਨੂੰ ਦੱਸੋ, ਲੋਕ ਰਾਜ ਇਹ ਹਾਊਸ। ਸਰਦਾਰ ਜੀ, ਗੱਲ ਸੁਣ ਲਓ, ਐਮਐਲਏ ਨੂੰ ਕਿਹਾ ਜਾਂਦਾ ਲਾਅ ਮੇਕਰ, ਕਾਨੂੰਨ ਬਣਾਉਣਾ, ਤੇ ਵਿਧਾਨ ਸਭਾ ਹੁੰਦੀ ਕਾਨੂੰਨ ਬਣਨ ਵਾਸਤੇ। ਕਾਨੂੰਨ ਤੋੜਨ ਵਾਲਿਆਂ ਦੀ ਉੱਥੇ ਕੋਈ ਜਗ੍ਹਾ ਨਹੀਂ ਜੇ। ਆ ਜਿੰਨੇ ਖਲੋਤੇ ਨੇ ਕੈਂਡੀਡੇਟਾਂ ਵੱਲ ਧਿਆਨ ਤੇ ਮਾਰੋ, ਕੋਈ ਕਾਨੂੰਨ ਬਣਾਉਣ ਵਾਲਾ ਹੈ? ਇਹ ਤੇ ਹਿੰਦੁਸਤਾਨ ਦੇ ਝੰਡੇ ਦੇ ਵਿੱਚ, ਸਾਡੇ ਸੰਵਿਧਾਨ 'ਚ ਵਿਸ਼ਵਾਸ ਰੱਖਣ ਵਾਲੀਆਂ ਦੀਆਂ ਜਮਾਤਾਂ ਨੇ। ਵੋਟਾਂ ਜੇ ਕਿਸੇ ਨੂੰ ਪੈ ਸਕਦੀਆਂ, ਕਾਂਗਰਸ ਤੋਂ ਇਲਾਵਾ ਤੁਹਾਡੇ ਕੋਲ ਚੋਇਸ ਕੋਈ ਨਹੀਂ। ਇੱਕੋ ਜਮਾਤ ਹੈ ਜਿਹੜੀ ਪਹਿਲੇ ਵੀ ਜਦੋਂ ਤਰਨਤਾਰਨ 'ਚ ਮਹੀਨੇ ਵਿੱਚ ਸਰਦਾਰ ਜੀ 15 ਦਿਨ ਬਾਜ਼ਾਰ ਬੰਦ ਰਹਿੰਦੇ ਹੁੰਦੇ ਸੀ, ਤੇ ਜੇ ਕਿਤੇ ਦੁਕਾਨਾਂ 12 ਵਜੇ ਖੁੱਲੀਆਂ ਤਾਂ 5 ਵਜੇ ਫਿਰ ਸ਼ਟਰ ਡਾਊਨ ਹੋ ਜਾਂਦੀ। ਅੱਜ ਵੀ ਉਹੀ ਹਾਲਾਤ ਨੇ। ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਬੱਚਿਆਂ ਦਾ ਘੱਟ ਤੋਂ ਘੱਟ ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਹੋਏ, ਪਰਿਵਾਰ ਸੁਰੱਖਿਅਤ ਹੋਣ, ਰਾਤੋਂ ਘੱਟ ਚੈਨ ਨਾਲ ਤੁਸੀਂ ਰਾਤ ਸੌਂ ਸਕੋ, ਬੱਚੇ ਸਵੇਰੇ ਸਕੂਲ ਜਾਂ ਕਾਲਜ ਜਾਂਦੇ ਨੇ ਤੇ ਉਹ ਸਾਰੇ ਸ਼ਾਮ ਨੂੰ ਪ੍ਰਮਾਤਮਾ ਦੀ ਮਿਹਰ ਨਾਲ ਮੁੜ ਕੇ ਵਾਪਸ ਘਰੀ ਆ ਜਾਏ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਚੋਇਸ ਨਹੀਂ।
ਅੱਗੇ ਪਿੱਛੇ ਤੋਂ ਵੀ ਖਿੱਚ ਦੇ ਬੈਕਗ੍ਰਾਉਂਡ ਐਂਗਲ ਤੋਂ ਵੀ, ਇੱਧਰ ਉੱਧਰ ਕੋ ਪਿੱਛੇ ਖੜ ਕੇ ਬਿਲਕੁਲ ਦੋ ਚਾਰ ਐਂਗਲਾਂ ਤੋਂ ਖਿੱਚ ਦੇ।
ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਮੈਨੂੰ ਬੜਾ ਅਫਸੋਸ ਹੈ, 140 ਸਾਲ ਪੁਰਾਣੀ ਪਾਰਟੀ ਕਾਂਗਰਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ, ਬਹੁਤ ਅਮੀਰ ਵਿਰਸਾ ਸੀ ਇਹਦਾ, ਬੜੀਆਂ ਵੱਡੀਆਂ ਕੁਰਬਾਨੀਆਂ ਸੀ ਦੇਸ਼ ਦੀ ਖਾਤਰ। ਅੱਜ 100 ਸਾਲ ਦੇ ਵਿੱਚ ਵਿੱਚ ਮਜਬੂਰੀ ਬਣ ਗਈ। ਸਰ ਸੁਖਬੀਰ ਸਿੰਘ ਜੀ, ਜੇ ਕੈਂਡੀਡੇਟ ਹੀ ਚੁਣਨਾ ਸੀ, ਕੋਈ ਸੋਚ ਵਿਚਾਰ ਕੇ ਤੇ ਚੁਣਦੇ ਤੁਸੀਂ। ਲੋਕਾਂ ਨੂੰ ਕੀ ਸੰਦੇਸ਼ ਅਸੀਂ ਦੇਣਾ ਚਾਹਾਂਗੇ ਇਹਦੇ ਜ਼ਰੀਏ? ਵੋਟਾਂ ਤੇ ਹਮੇਸ਼ਾ ਸਰਦਾਰ ਸਾਹਿਬ ਕੰਮ ਨਾਲ ਪੈਂਦੀ ਹੈ, ਝੋਲੀ ਅੱਡ ਕੇ ਪੈਂਦੀ ਹੈ, ਹੱਥ ਜੋੜ ਕੇ ਪੈਂਦੀ ਹੈ, ਕੋਈ ਪਿਸਤੌਲ ਦੀ ਤੇ ਬੰਦੂਕ ਤੇ ਨੋਕ ਤੇ ਥੋੜਾ ਪੈਂਦੀ ਹੈ। ਇਹ ਅਸੀਂ ਕੀ ਅਫਗਾਨਿਸਤਾਨ ਵਰਗਾ ਤਾਲਿਬਾਨ ਇੱਕ ਚਾਹੁੰਦੇ ਹਾਂ ਕਿ ਜਿਹੋ ਜਿਹੇ ਅਫਗਾਨਿਸਤਾਨ ਚ ਹਾਲਾਤ ਨੇ ਉਹ ਸਾਡੇ ਇੱਥੇ ਹੋਣੇ ਚਾਹੀਦੇ ਨੇ? ਥੋੜੀ ਅਸੀਂ ਕੀਮਤ ਅਦਾ ਕੀਤੀ, ਮੈਨੂੰ ਦੱਸੋ ਅੱਗੇ ਜੀ। ਇਸੇ ਗੱਲ ਕਾਰਨ 80% ਸਾਡੇ ਨੌਜਵਾਨ ਬੱਚੇ ਬਾਹਰਲੇ ਦੇਸ਼ਾਂ ਚਲੇ ਗਏ। ਦੋ ਚੀਜ਼ਾਂ ਕਾਰਨ ਗਏ, ਇਸ ਡਰ ਕਾਰਨ ਤੇ ਨਸ਼ੇ ਕਾਰਨ। ਜਿੰਨਾ ਚਿਰ ਅਸੀਂ ਆ ਜਿਹੜਾ ਵਾਘੇ ਦਾ ਬਾਰਡਰ ਹੈ ਮੇਰੇ ਵੀਰੋ, ਇਹ ਖੁੱਲਿਆ ਨਾ ਵਪਾਰ ਵਾਸਤੇ, ਓਨਾ ਚਿਰ ਪੰਜਾਬ ਦਾ ਤੇ ਵਿਸ਼ੇਸ਼ ਤੌਰ ਤੇ ਜਿਹੜੀ ਬਾਰਡਰ ਦੀ ਬੈਲਟ ਹੈ, ਇੱਥੇ ਨੌਜਵਾਨਾਂ ਦਾ ਕੋਈ ਭਵਿੱਖ ਨਹੀਂ। ਪੈਲੀ ਤਾਂ ਸਾਰੇ ਕੋਲ ਕਿੱਲਾ ਕਿੱਲਾ ਦੋ ਦੋ ਰਹਿ ਗਈ। ਹੁਣ ਪੈਲੀ ਕਿੰਨੀ ਰਹਿ ਗਈ? ਕਿੱਲਾ, 2 ਕਿੱਲੇ, 3 ਕਿੱਲੇ। ਕਿਉਂ ਸਰਦਾਰ ਸਾਹਿਬ, ਦੱਸੋ? ਆ ਝੋਨਾ ਤੁਸੀਂ ਬੀਜਦੇ ਹੋ ਸਰਦਾਰ ਸਾਹਿਬ? ਬਾਂਹ ਖੜੀ ਕਰੋ ਜਿਹੜਾ ਜਿਹੜਾ ਝੋਨਾ ਬੀਜਦਾ ਥੋੜਾ ਜਿਹਾ। ਮੈਨੂੰ ਦੱਸੋ, ਅੱਜ ਅਸੀਂ ਇੱਥੇ ਬੈਠੇ ਆ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰ, ਤੁਹਾਨੂੰ ਪਿਛਲੇ 4 ਸਾਲਾਂ 'ਚ ਝੋਨੇ ਦਾ ਕਦੀ ਪੂਰਾ ਭਾਅ ਮਿਲਿਆ ਐਮਐਸਪੀ ਦਾ? ਇੱਕ ਵਾਰ ਦੱਸੋ।
ਤੇ ਉੱਤੋਂ ਫਿਰ ਇੰਨਾ ਕਲਹਿਣਾ ਮੁੱਖ ਮੰਤਰੀ ਹੈ, ਇਹਦੇ ਪਤਾ ਨਹੀਂ ਮੱਥੇ ਤੇ ਕਿਹੜੇ ਦਿਨ ਜੰਮਿਆ ਤੇ ਕਿੱਥੇ ਜੰਮਿਆ। ਐਤਕੀਂ ਝਾੜ ਦੱਸੋ ਸਰਦਾਰ ਜੀ ਕੀ ਤੁਹਾਡਾ ਹੈ? 22-23 ਬੋਰੀਆਂ ਨਿਕਲੀਆਂ, ਜਿੱਥੇ 32, 33, 34 ਬੋਰੀਆਂ ਨਿਕਲਦੀਆਂ ਸੀ, ਤੀਜਾ ਹਿੱਸਾ ਤੁਹਾਡਾ ਸਾਰੇ ਦਾ ਝੋਨਾ ਝੜ ਗਿਆ। ਸਰਦਾਰ ਜੀ, 4 ਸਾਲਾਂ ਤਿੰਨ ਵਾਰ ਪੰਜਾਬ ਡੁੱਬ ਗਿਆ। ਕੀ ਗੱਲ, ਪਹਿਲੇ ਬਰਸਾਤ ਨਹੀਂ ਸੀ ਹੁੰਦੀ? ਪ੍ਰਬੰਧ ਹੀ ਕੋਈ ਨਹੀਂ। ਜੇ ਆਪਾਂ ਪਿੰਡ ਦਾ ਚੌਕੀਦਾਰ ਨਹੀਂ ਰੱਖਣਾ, ਸਰਦਾਰ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਪਿੰਡ ਦਾ ਚੌਕੀਦਾਰ ਹੈ ਨਹੀਂ, ਫਿਰ ਚੋਰੀਆਂ ਹੁੰਦੀਆਂ ਪਿੰਡ 'ਚ ਕਿ ਨਹੀਂ? ਤੇ ਜੇ ਤੁਹਾਡਾ ਪ੍ਰਬੰਧ ਹੀ ਹੈ ਨਹੀਂ ਤੇ ਪੰਜਾਬ ਨੇ ਡੁੱਬਣਾ ਹੀ ਡੁੱਬਣਾ ਸੀ। ਪੈਸੇ ਤੇ ਸਾਰੇ ਦੇ ਸਾਰੇ ਖਾ ਜਾਂਦੇ ਨੇ। ਆ ਜਿਹੜੀਆਂ ਬੰਧਾਂ ਦੀ ਮਜ਼ਬੂਤੀ ਵਾਸਤੇ ਪੈਸਾ ਲੱਗਣਾ ਸੀ, ਇਹ ਭਗਵੰਤ ਤੇ ਇਹਦਾ ਜਿਹੜਾ ਮੰਤਰੀ ਉਹ ਗੋਇਲ ਇੱਕ ਲੱਗਾ, ਮੈਂ ਅਸੈਂਬਲੀ 'ਚ ਮੈਨੂੰ ਸੁਣਿਆ ਹੋਣਾ, ਸਾਰਾ ਪੈਸਾ ਹੀ ਖਾ ਗਏ ਜੀ। 250 ਕਰੋੜ ਰੁਪਈਆ ਖਾ ਗਏ ਤੇ 20,000 ਕਰੋੜ ਦਾ ਨੁਕਸਾਨ ਕਰਾ ਗਏ। ਇਹਨੂੰ ਕਿਹਾ ਜਾਂਦਾ ਅੰਗਰੇਜ਼ੀ 'ਚ penny wise and pound foolish। 250 crore ਰੁਪਈਆ ਛੱਡ ਕੇ ਤੇ ਸਾਰਾ ਪੰਜਾਬ ਡੋਬ ਗਏ। ਹੁਣ ਇੱਕ ਫੰਡ ਬਣਾਇਆ, ਉਹਨੂੰ ਕੀ ਕਹਿੰਦਾ? ਰੰਗਲਾ ਪੰਜਾਬ। ਨਹੀਂ, ਨਹੀਂ, ਰੰਗਲਾ ਪੰਜਾਬ ਕੰਗਲਾ ਕਰਨ ਤੋਂ ਬਾਅਦ ਫੰਡ ਦਾ ਨਾਂ ਰੰਗਲਾ। ਆ ਦੱਸੋ ਮੈਨੂੰ ਸਰਦਾਰ ਜੀ, ਜਿਹੜੇ ਕਿਸਾਨੀ ਦਾ ਇੱਥੇ ਤੁਸੀਂ ਸੁਣਿਆ ਸੀ ਨਾ ਕੇਜਰੀਵਾਲ ਨੂੰ ਤੇ ਭਗਵੰਤ ਨੂੰ ਕਹਿੰਦੇ ਆ ਸਰਕਾਰ ਆਉਣ ਤੋਂ ਪਹਿਲਾਂ ਕਿ ਸਰਦਾਰ ਸਾਹਿਬ, ਜੇ ਕਿਸੇ ਦਾ ਟੋਟਲ ਫਸਲ ਦਾ ਨੁਕਸਾਨ ਹੋਇਆ ਤੇ 50,000 ਰੁਪਇਆ ਕਿੱਲਾ ਅਸੀਂ ਮੁਆਵਜ਼ਾ ਦਾਂਗੇ, ਸਹੀ ਹੈ ਕਿ ਨਹੀਂ? ਸੁਣਿਆ ਜੀ ਕਿ ਨਹੀਂ ਸੁਣੀ ਸੀ? ਤੁਸੀਂ ਮੈਨੂੰ ਦੱਸੋ, ਹੁਣ 50 ਤੋਂ ਸਿੱਧਾ 20 ਤੇ ਆ ਗਏ ਕਿ 20 ਦੇਵਾਂਗੇ, ਤੇ ਉਦੋਂ ਕਹਿੰਦੇ ਸੀ ਕਿ 20,000 ਤੇ ਸਿੱਧਾ ਪਹਿਲੀ ਕਿਸ਼ਤ ਪਹੁੰਚ ਗਈ, ਗਰਦੌਰੀਆਂ ਬਾਅਦ ਚ ਹੋਣਗੀਆਂ, 30,000 ਬਾਅਦ ਚ ਘੱਲਾਂਗੇ, ਪਹਿਲਾਂ ਤਾਂ ਬਿਨਾਂ ਗਰਦੌਰੀ ਘੱਲਾਂਗੇ। ਆ ਤੁਹਾਡੀ ਗਰਦੌਰੀ ਹੋ ਚੁੱਕੀ ਹੈ, ਕਿਸੇ ਨੂੰ ਆਇਆ ਜੇ ਕੋਈ ਮੁਆਵਜ਼ਾ? ਦੱਸੋ, ਇੱਥੇ ਬੈਠੇ ਹੋ ਤੁਸੀਂ ਰਟੌਲ ਪਿੰਡ, ਜੋ ਦਿੱਤੇ ਲੈਣ ਨੂੰ ਕੁਝ ਨਹੀਂ ਆ ਜਿਹੜਾ ਫਿਰ ਪੈਸੇ ਇਕੱਠੇ ਕਰ ਰਹੇ ਨੇ, ਕਿਹੜੇ ਕੰਮ ਵਾਸਤੇ ਕਰ ਰਹੇ? ਇਹ ਪੰਜਾਬ ਨਾਲ ਠੱਗੀ ਮਾਰ ਕੇ ਇਹਨਾਂ ਭੱਜ ਜਾਣਾ ਸਾਰਿਆਂ ਨੇ। ਰੰਗਲੇ ਤੇ ਇਹ ਹੋ ਗਏ ਨੇ। ਜਿਹੜੇ ਕਿਰਾਏ ਦੇ ਮਕਾਨਾਂ ਵਿੱਚ ਦੋ ਦੋ ਕਮਰਿਆਂ 'ਚ ਰਹਿਣ ਵਾਲੇ ਲੋਕ ਸੀ, ਉਹ ਹੁਣ 2-2 ਕਿੱਲਿਆਂ ਸਰਦਾਰ ਸਾਹਿਬ ਸਾਰੇ ਕੋਠੀਆਂ ਪਾ ਰਹੇ। ਆ ਮੈਨੂੰ ਤੁਸੀਂ ਦੱਸਿਓ, ਜਿਹੜੇ ਸੋਹਲ ਸਾਹਿਬ ਐਮਐਲਏ ਸਨ, ਚਲੋ ਹੁਣ ਤੇ ਸਵਰਗ ਸਿਧਾਰ ਗਏ, ਸ਼ਰੀਫ ਬੰਦੇ ਸੀ, ਮੇਰੇ ਨਾਲ ਹੀ ਸਨ ਵਿਧਾਨ ਸਭਾ ਦੇ ਵਿੱਚ। ਬਟ 3.5 ਸਾਲਾਂ 'ਚ ਸੋਹਲ ਸਾਹਿਬ ਨੇ ਕਿਸੇ ਨੂੰ ਦਰਸ਼ਨ ਦਿੱਤਾ ਜੀ ਇਸ ਪਿੰਡ ਦੇ? ਦੱਸੋ, ਆਏ ਇੱਥੇ ਕਦੀ? ਤੇ ਜੋ ਆਏ ਨਹੀਂ ਤੇ ਵੋਟ ਕਿਹੜੀ ਗੱਲ ਦੀ ਮੰਗਦੇ? ਇਹੀ ਭਗਵੰਤ ਕਹਿੰਦਾ ਸੀ ਕਿ ਅਸੀਂ ਨਸ਼ਾ ਮੁਕਤ ਕਰਨਾ ਹੈ। ਜੇ ਅਸੀਂ ਤਰਨਤਾਰਨ ਨਸ਼ਾ ਮੁਕਤ ਕਰਨਾ, ਸਾਰਿਆਂ ਨਾਲੋਂ ਪਹਿਲੇ ਸਾਨੂੰ ਹਰਮੀਤ ਸਿੰਘ ਸੰਧੂ ਮੁਕਤ ਕਰਨਾ ਪਏਗਾ। ਆ ਕਹਿੰਦੇ ਰਹੇ ਸਰਦਾਰ ਸਾਹਿਬ। ਤੇ ਹੁਣ ਤੁਸੀਂ ਮੈਨੂੰ ਦੱਸੋ, ਨਾ ਨਸ਼ਾ ਮੁਕਤ ਹੋਇਆ, ਨਾ ਹਰਮੀਤ ਸਿੰਘ ਸੰਧੂ ਮੁਕਤ ਹੋਇਆ, ਨਾ ਮੁੱਖ ਮੰਤਰੀ ਨਸ਼ਾ ਮੁਕਤ ਹੋਇਆ ਅਜੇ ਤੱਕ। ਮੈਂ ਤਾਂ ਕੇਜਰੀਵਾਲ ਕੱਲ੍ਹ ਆਇਆ ਸੀ, ਮੈਂ ਉੱਥੇ ਪੁੱਛਿਆ, ਮੈਂ ਕਿਹਾ ਜਵਾਬ ਦੇ ਕੇ ਜਾ।
4 ਸਾਲਾਂ ਤੇ ਭਗਵੰਤ ਮਾਨ ਨਸ਼ਾ ਮੁਕਤ ਨਹੀਂ ਸੀ ਕਰ ਸਕੇ, ਪੰਜਾਬ ਨੂੰ ਨਸ਼ਾ ਮੁਕਤ ਕਿੱਥੋਂ ਕਰ? ਆ ਸਰਦਾਰ ਸਾਹਿਬ, ਤੁਸੀਂ ਸਿਆਣੇ ਹੋ, ਜੇ ਥਾਣੇਦਾਰ ਦੀ ਮਰਜ਼ੀ ਹੋ, ਜਿਹੜਾ ਤੁਹਾਡੇ ਏਰੀਏ ਦਾ ਥਾਣੇਦਾਰ ਲੱਗਾ, 24 ਘੰਟਿਆਂ ਤੋਂ ਵੱਧ ਨਸ਼ਾ ਨਹੀਂ ਵੇਚ ਸਕਦਾ। ਇਹ ਨਸ਼ਾ ਵਿਕਾਉਂਦੇ ਹੀ ਇਹਦੇ ਰਲ ਕੇ ਜੀ, ਪੁਲਿਸ ਰਲੀ ਹੈ ਤੇ ਸਿਆਸੀ ਜਮਾਤਾਂ ਦੇ ਕੁਝ ਲੀਡਰ ਰਲੇ ਨੇ। ਇੱਥੋਂ ਨਸ਼ਾ ਦੂਰ ਹੋ ਸਕਦਾ? ਇਹਦਾ ਸਰਟੀਫਿਕੇਟ ਪਹਿਲਾਂ ਹਰਮੀਤ ਸਿੰਘ ਸੰਧੂ ਨੂੰ ਤੇ ਆ ਭਗਵੰਤ ਮਾਨ ਨੇ ਦਿੱਤਾ। ਮੈਂ ਆਪਣੀਆਂ ਮਾਤਾਵਾਂ ਤੇ ਭੈਣਾਂ ਨੂੰ ਕਹਿਣਾ ਚਾਹੁੰਦਾ, ਸਰਦਾਰ ਸਾਹਿਬ, 48 ਮਹੀਨੇ ਹੋ ਗਏ ਇਹਨਾਂ ਦੀ ਸਰਕਾਰ, 1000 ਰੁਪਏ ਮਹੀਨੇ ਦੇ ਹਿਸਾਬ ਨਾਲ 48,000 ਰੁਪਈਆ ਫੀ ਔਰਤ ਦਾ ਇਹਨਾਂ ਵੱਲ ਬਕਾਇਆ ਬਣਦਾ ਜੇ 48,000 ਰੁਪਈਆ ਫੀ ਔਰਤ ਵੋਟਰ ਦਾ, ਤੇ ਤੁਹਾਨੂੰ ਚੁਆਨੀ ਨਹੀਂ ਦਿੱਤੀ ਤੇ ਲੈਣ ਕੀ ਆ ਰਹੇ? ਮੈਨੂੰ ਦੱਸੋ, ਕਿਹੜੀ ਗੱਲ ਦੀ ਵੋਟ ਮੰਗਦੇ? ਇੱਥੇ 1500 ਦੀ ਜਗ੍ਹਾ ਤੇ ਇਹਨੇ ਕਿਹਾ ਸੀ 2500 ਰੁਪਏ ਬੁਢਾਪਾ ਪੈਨਸ਼ਨ ਦਾਂਗੇ। ਕਿਸੇ ਨੂੰ ਮਿਲੀ? ਬਾਂਹ ਖੜੀ ਕਰੋ ਸਾਰੇ ਪਿੰਡ 'ਚ। ਕਿਤੇ ਇੱਥੇ ਤੁਹਾਡਾ ਜਿਹੜੀ ਸ਼ਗਨ ਸਕੀਮ ਹੈ, ਕਿਸੇ ਕੋ ਆਈ ਸੀ? ਮੁਆਵਜ਼ਾ ਇਹਨਾਂ ਨੇ ਨਹੀਂ ਦਿੱਤਾ। ਜਿੰਨੇ ਸਰਕਾਰੀ ਮੁਲਾਜ਼ਮ ਨੇ, ਡੀਏ ਉਹਨਾਂ ਨੂੰ ਕਿਸੇ ਨੂੰ ਨਹੀਂ ਦਿੱਤਾ। ਪੈਨਸ਼ਨਰਸ ਦਾ ਬਕਾਇਆ ਇਹ ਨਹੀਂ ਦੇ ਰਹੇ। ਤੇ ਮੈਨੂੰ ਦੱਸੋ ਫਿਰ ਵੋਟ ਕਿਹੜੀ ਗੱਲ ਦੀ ਮੰਗਦੇ? ਕੋਈ ਇੱਕ ਕੰਮ ਤੇ ਦੱਸੋ। ਇੱਟਾਂ ਤਾਂ ਸਾਰੀਆਂ ਕਾਂਗਰਸੀ ਸਰਕਾਰ ਦੀਆਂ ਲੱਗਣ ਆ। ਹੁਣ ਆ ਕੇ ਲੁੱਕ ਪਾਣੀ ਸ਼ੁਰੂ ਕੀਤੀ ਹੈ। ਜਿੱਦਣ ਇਲੈਕਸ਼ਨ ਮੁੱਕ ਗਈ, ਉਦੋਂ ਹੀ ਆ ਲੁੱਕ ਪਾਉਣ ਵਾਲੀ ਇੱਥੋਂ ਮਸ਼ੀਨਾਂ ਉੱਠ ਜਾਣਗੀਆਂ। ਕਿਉਂ ਗੁਰਕਿਰਤ ਜੀ, ਕੌਣ ਇੱਥੇ ਹੋਣਾ? ਸੋ ਮੈਂ ਸਮੁੱਚੇ ਪਿੰਡ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਹੈ, ਆਪਾਂ ਐਕਸਪੈਰੀਮੈਂਟ ਕਰ ਲਿਆ। ਕਹਿੰਦੇ ਸੀ ਪਿੰਡ ਦੀਆਂ ਸੱਥਾਂ ਚੋਂ ਸਰਕਾਰ ਚੱਲਿਆ ਕਰੇਗੀ। ਆ ਮੈਨੂੰ ਬਲਜੀਤ ਸਿੰਘ ਦੱਸ ਰਿਹਾ, ਸੱਥ 'ਚ ਕਦੀ ਡਾਕਟਰ ਸੋਹਲ ਵੇਖਿਆ ਤੁਸੀਂ? ਆਇਆ ਕੋਈ ਇਹਨਾਂ ਦਾ? ਜੋ ਆਏ ਕੋਈ ਨਹੀਂ, ਤਾਂ ਮੈਨੂੰ ਦੱਸੋ ਕਿਹੜੀ ਸੱਥ ਤੋਂ ਸਰਕਾਰ ਚੱਲੀ? ਆ ਕੱਲ੍ਹ ਇਹਨੇ ਇੱਕ ਸਟੇਟਮੈਂਟ ਦਿੱਤੀ ਕੇਜਰੀਵਾਲ ਨੇ ਕਿ ਸਾਰੇ ਗੈਂਗਸਟਰਾਂ ਨੂੰ ਮੈਂ ਕਹਿੰਦਾ 2-3 ਦਿਨ ਚ ਬੋਰੀ ਬਿਸਤਰਾ ਬੰਨ੍ਹ ਲਓ। ਮੈਂ ਕਿਹਾ ਉਹਦਾ ਤੇਰਾ ਮਤਲਬ 4 ਸਾਲ ਫਿਰ ਤੁਹਾਡੀ ਮਰਜ਼ੀ ਨਾਲ ਹੀ ਬੋਰੀ ਬਿਸਤਰਾ ਖੁੱਲਿਆ ਰਿਹਾ ਨਾ ਉਹਨਾਂ ਦਾ। ਹੁਣ ਜੋ ਕਹਿੰਦਾ ਕਿ 2-3 ਦਿਨਾਂ 'ਚ ਬੋਰੀ ਬਿਸਤਰਾ ਬੰਨ੍ਹ ਲਓ, ਉਹਦਾ ਮਤਲਬ 4 ਸਾਲ ਤੁਹਾਡੀ ਮਰਜ਼ੀ ਨਾਲ ਹੀ ਬੋਰੀ ਬਿਸਤਰਾ ਬੰਨ੍ਹ ਕੇ ਰੱਖਿਆ। ਅੱਛਾ, ਮੇਰਾ ਓਪਨ ਚੈਲੰਜ ਆ, ਸਾਰੇ ਟੀਵੀ ਕੈਮਰਾ ਸੁਣਦੇ ਹੀ ਨੇ। ਆ ਕੇਜਰੀਵਾਲ ਨੂੰ ਤੇ ਭਗਵੰਤ ਨੂੰ ਕਹੋ ਜੇ ਇਲੈਕਸ਼ਨ 2 ਦਿਨ ਹੈ, ਲਓ 9 ਤਰੀਕ ਨੂੰ ਦੋਨੋਂ ਜਣੇ ਝਬਾਲ ਚੌਂਕ ਤੋਂ ਲੈ ਕੇ ਉਹ ਪਰਲੇ ਪਾਸੇ ਜਿਹੜੀ ਜੀਟੀ ਰੋਡ ਨੂੰ ਹਰੀਕੇ ਨੂੰ ਸੜਕ ਨਿਕਲਦੀ, ਦੋਨੋਂ ਜਣੇ ਸਾਰੀ ਸਿਕਿਉਰਿਟੀ ਛੱਡ ਕੇ ਪੈਦਲ ਤੁਰ ਪਓ ਦੋਨੋਂ ਜਣੇ। ਆਓ ਵੇਖੀਏ ਕਿੰਨੇ ਕੁ ਜੋਗੇ ਆ। ਲਓ, ਮੇਰਾ ਓਪਨ ਚੈਲੰਜ ਹੈ, ਆਓ ਵਿਖਾਓ ਤਾਂ ਸਹੀ। ਕੱਲ ਕਰਫਿਊ ਲਾਇਆ ਸੀ। ਇਹ ਐ ਜਾਪਦਾ ਸੀ ਜਿਹੜਾ ਜਨਰਲ ਮੁਸ਼ਰਫ ਨੇ ਆਣਾ ਹੁੰਦਾ ਤਰਨ ਤਾਰਨ। ਜਿਸ ਕਰਫਿਊ ਲੱਗਾ ਸੀ, 5000 ਬੰਦਾ ਪੁਲਿਸ ਦਾ ਲਿਆਂਦਾ ਸਾਰੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਤੋਂ। ਤੇ ਮੈਨੂੰ ਦੱਸੋ, ਤੇਰੇ ਦਰਸ਼ਨਾਂ ਤੋਂ ਥੁੜਿਆ ਕੀ ਹੈ?
303 ਦੀ ਬੰਦੂਕ ਜਿਹੜਾ ਤੇ ਹੈ ਕੇਜਰੀਵਾਲ। ਇਹਨੂੰ ਮੈਨੂੰ ਦੱਸੋ, ਚੰਗਾ ਭਲਾ ਬੰਦਾ ਇੱਕ ਦੋ ਇਹਦੇ ਆਲੇ ਦੁਆਲੇ ਖੜੇ ਕਰ ਦਿੰਦਾ, ਤੈਨੂੰ ਕੋਈ ਚਾਰ ਸਿਪਾਹੀਆਂ ਤੋਂ ਵੱਧ ਦੀ ਲੋੜ ਕੋਈ ਨਹੀਂ। ਤੁਸੀਂ ਲੱਭ ਹੀ ਨਹੀਂ ਸਕਦੇ ਕਿ ਬੰਦਾ ਹੈ ਕਿੱਥੇ ਵਿੱਚ। ਆਹ 5000 ਬੰਦਾ ਲਾਇਆ ਕਿਉਂ ਕਮਾਂਡਰ ਸਾਹਿਬ? ਆ ਕਮਾਂਡਰ ਸਾਹਿਬ ਦੇ ਨਾਲ ਦੇ ਚਾਰ ਬੰਦੇ ਖੜੇ ਕਰ ਦੋ ਤੇ ਵਿੱਚ ਕੇਜਰੀਵਾਲ ਖਿਲਾਰ ਦੋ, ਜੇ ਲੱਭ ਪਏਗਾ ਮੈਨੂੰ ਪਾਈ। ਤੇ ਦੱਸ 5000 ਬੰਦੇ ਨੂੰ ਫਾਹੇ ਲਾਇਆ ਤੂੰ। ਇਹਨਾਂ ਨੂੰ ਪਤਾ ਸਰਦਾਰ ਜੀ, ਆ ਦੋਨਾਂ ਨੂੰ ਪਤਾ, ਕੇਜਰੀਵਾਲ ਨੂੰ ਤੇ ਭਗਵੰਤ ਨੂੰ। ਇਹਨਾਂ ਕੋਲ ਕੱਲਿਆਂ ਮੈਂ ਓਪਨ ਮੇਰੀ ਇਹਨਾਂ ਨੂੰ ਚੈਲੰਜ ਹੈ ਤੇ ਤਰਨਤਾਰਨ ਦੇ ਲੋਕ ਗੁੱਟੋਂ ਫੜ ਕੇ ਦੋਨਾਂ ਨੂੰ ਉਹ ਜਿਹੜਾ ਸ਼ਹਿਰ ਦੇ ਵਿੱਚੋਂ ਇਹਨਾਂ ਨੂੰ ਗੋਤੇ ਨਾ ਦੇਣਗੇ ਤਾਂ ਮੈਨੂੰ ਕਹਿ ਦਿਓ ਕਿ ਝੂਠੀ ਗੱਲ ਜੀ। ਇਹਨਾਂ ਕੋਲ ਕਿਤੇ ਆਓ ਸਹੀ ਹੈ, ਬਿਨਾਂ ਪੁਲਿਸ ਤੇ ਆਓ ਤਾਂ ਤੁਸੀਂ ਵੇਖੋ।